ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ ਅਧੀਨ ਜਿਹੜੇ ਭੈੜੇ ਪੁਰਸ਼ਾਂ ਦੀ ਚੈਕਿੰਗ ਸੰਬੰਧੀ ਅਤੇ ਨਸ਼ੇ ਦੀ ਰੋਕਥਾਮ ਸੰਬੰਧੀ ਮੁਹਿੰਮ ਚੱਲ ਰਹੀ ਸੀ, ਇਸ ਦੌਰਾਨ ਸਾਡੀ ਪੁਲਿਸ ਨੂੰ ਇੱਕ ਮੁਖਬਰੀ ਮਿਲੀ ਕਿ ਇੱਕ ਟੈਂਕਰ ਵਿੱਚ, ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕੇ ਨਾਲ ਤਸਕਰੀ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਐਸਐਚਓ ਸਾਡੇ ਸਦਰ ਤੇ ਸਪੈਸ਼ਲ ਬ੍ਰਾਂਚ ਦੇ ਇੰਸਪੈਕਟਰ ਜਸਵੀਰ ਸਿੰਘ ਹੋਰਾਂ ਨੇ ਨਾਕਾ ਬੱਬਰੀ ਪਾਸ ਤੇ ਲਾਇਆ ਹੋਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਤੇ ਉਸ ਵਿੱਚੋਂ 41 ਪੇਟੀਆਂ ਸ਼ਰਾਬ ਮੈਕਡਾਵਲ ਬਰਾਮਦ ਹੋਈ, ਜਿਸ ਤੇ ਥਾਣਾ ਸਦਰ ਵਿੱਚ ਐਫਆਈਆਰ ਲੌਜ ਕਰ ਲਈ ਗਈ ਹੈ। ਦੋਸ਼ੀ ਨੂੰ, ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਸਰ, ਕਦੋਂ ਤੋਂ ਲੱਗੇ ਦੇ ਸੀ ਇਸ ਧੰਦੇ ਦੇ ਵਿੱਚ ਔਰ ਇਹ ਕਿੱਥੋਂ ਦੇ ਜਿਹੜੇ ਨਿਕਲੇ, ਕੀ ਪਛਾਣ ਹੋਈ ਇਹਨਾਂ ਦੀ?
ਅਜੇ ਇਨਵੈਸਟੀਗੇਸ਼ਨ ਪਾਰਟ, ਅਸੀਂ ਅੱਜ ਪੁੱਛਗਿੱਛ ਕਰ ਰਹੇ ਹਾਂ ਤੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਜਿਹੜੇ ਉਹ ਪਤਾ ਕਰਾਂਗੇ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾਣਾ ਸੀ।
ਤਰੀਕਾ ਕੀ ਅਪਣਾਇਆ ਸੀ ਇਹਨਾਂ ਨੇ?
ਤਰੀਕਾ, ਜਿਹੜਾ ਤੇਲ ਵਾਲਾ ਟੈਂਕਰ ਹੁੰਦਾ, ਉਹਦੇ ਵਿੱਚ ਖਾਨੇ ਬਣਾਏ ਹੋਏ ਸੀ ਤੇ ਉਹਦੇ ਵਿੱਚ ਪੇਟੀਆਂ ਰੱਖੀਆਂ ਹੋਈਆਂ ਸੀ।
ਚੰਡੀਗੜ੍ਹ ਤੋਂ ਲਈ ਜਾ
ਇਹ ਚੰਡੀਗੜ੍ਹ, ਮਾਰਕਾ ਸ਼ਰਾਬ ਚੰਡੀਗੜ੍ਹ ਤੋਂ ਆਈ ਸੀ।
ਜਿਹੜਾ ਬੰਦਾ ਫੜਿਆ ਗਿਆ, ਦੀ ਪਛਾਣ ਕਿੱਥੋਂ ਹੋਈ, ਕਿੱਥੋਂ ਬਰਾਮਦ?
ਇਹਦਾ ਨਾਂ ਹੈਗਾ ਜੀ ਬਲਵਿੰਦਰ ਸਿੰਘ son of Jaswinder Singh, Hoshiarpur ਦਾ ਰਹਿਣ ਵਾਲਾ ਹੈ।
ਤੇ ਸਰ, ਸਪਲਾਈ ਕਿੱਥੇ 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 ਕਰਦੇ ਆ ਇਹ?
ਇਹ ਅਜੇ ਇਹਦੇ ਕੋਲ ਪੁੱਛਗਿੱਛ ਕਰਨੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਨੀ।
ਜਿਹੜਾ ਟੈਂਕਰ ਸਰ ਆਪਣਾ ਸੀ ਜਾਂ ਕਿਰਾਏ ਤੇ ਲਿਆ ਸੀ?
ਕਿਰਾਏ ਤੇ।
ਟੈਂਕਰ ਕਿਰਾਏ ਤੇ ਸੀ, ਇਹ ਡਰਾਈਵਰ ਸੀ।
ਕਿਰਾਏ ਤੇ। ਜਿਹੜਾ ਟੈਂਕਰ ਸਪੈਸ਼ਲ ਇਹਦੇ ਵਾਸਤੇ ਬਣਾਇਆ ਗਿਆ ਸ਼ਰਾਬ ਦਾ?
ਇਸ ਵਾਸਤੇ, ਸਪੈਸ਼ਲ ਇਸ ਵਾਸਤੇ ਬਣਾਇਆ ਗਿਆ, ਉਹਦੇ ਵਿੱਚ ਖਾਨੇ ਬਣਾਏ ਗਏ ਕਿ ਕਿਸੇ ਨੂੰ ਪਤਾ ਨਾ ਚੱਲੇ ਵੀ ਤੇਲ ਲੈ ਕੇ ਜਾ ਰਹੇ ਆ।
ਸਰ, ਜਿਹਦਾ ਟੈਂਕਰ ਸੀ ਉਹਦੇ ਖਿਲਾਫ ਮਾਮਲਾ ਦਰਜ ਹੋਣਾ ਚਾਹੀਦਾ ਸਰ ਜਾਂ?
ਉਹ ਵੀ ਕਰਾਂਗੇ, ਇਹਦੇ ਕੋਲ ਪੁੱਛਗਿੱਛ ਪੜਤਾਲ ਕਰਾਂਗੇ, ਸਾਰਾ ਕੁਝ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਏ ਜਾਣਗੇ, ਸਾਰਿਆਂ ਨੂੰ ਅਰੈਸਟ ਕੀਤਾ ਜਾਵੇਗਾ।
ਇਹ ਤੇਲ ਸਪਲਾਈ ਕਰਦਾ ਵੀ ਹੈ ਕਿ ਜਾਂ ਇਸੇ ਵਾਸਤੇ ਬਣਾਇਆ?
ਨਹੀਂ ਨਹੀਂ, ਸਿਰਫ ਇਸੇ ਕੰਮ ਵਾਸਤੇ ਬਣਾਇਆ ਸੀ।
ਖਾਨੇ ਕਿੱਦਾਂ ਦੇ ਸੀ? ਕੋਈ ਤਹਿ ਤੇ ਨਹੀਂ ਲਿਆ ਜਾ ਸਕਦਾ ਉਹਨਾਂ ਨੂੰ?
ਖੰਨੇ ਬਾਰੇ।
ਆਹ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ, ਜਿਹੜਾ ਪੂਰੇ ਦਾ ਟੈਂਕਰ, ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ।
ਸਰ, ਇਹ ਨੈਟਵਰਕ ਆ ਜਾਂ ਇਹ ਗਰੋਹ ਆ ਜਾਂ ਕਿੰਨੇ ਮੈਂਬਰ ਆ ਇਹ?
ਇਹ ਸਾਰਾ ਕਿਉਂਕਿ ਅਜੇ ਹੁਣੇ ਅਸੀਂ ਥੋੜੀ ਦੇਰ ਪਹਿਲਾਂ ਫੜਿਆ, ਸਾਰਾ ਅਸੀਂ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਬਾਰੇ ਫਿਰ ਆਪ ਜੀ ਨੂੰ ਸੂਚਿਤ ਕਰ ਦਿਆਂਗੇ।
ਜਿੱਦਾਂ ਖਾਨੇ ਬਣਾਏ ਗਏ ਆ, ਸਾਫ਼ ਤੌਰ ਤੇ ਜ਼ਾਹਰ ਹੈ ਕਿ ਇਹ ਮਤਲਬ ਪਹਿਲੇ ਵੀ ਕਰਦੇ ਹੋਣਗੇ, ਕਿਉਂਕਿ ਇਸੇ ਕੰਮ ਲਈ ਬਣਾਏ ਗਏ।
ਬਿਲਕੁਲ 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 ਕਰਦੇ ਹੋਣਗੇ।
ਤੇ ਆਇਆ ਕੋਈ ਸਾਹਮਣੇ ਕਿ ਪਹਿਲੇ ਕੁਝ ਕੀਤਾ ਕੋਈ?
ਨਹੀਂ, ਅਜੇ ਤੱਕ ਅਸੀਂ ਬਰੀਕੀ ਨਾਲ ਪੁੱਛਗਿੱਛ ਨਹੀਂ ਕੀਤੀ। ਬਰੀਕੀ ਨਾਲ ਪੁੱਛਗਿੱਛ ਕਰਕੇ ਸਾਰਾ ਜਿਹੜਾ ਮਾਮਲਾ ਆਪ ਜੀ ਦੇ ਨੋਟਿਸ ਵਿੱਚ ਲਿਆ ਦਿਆਂਗੇ।
ਰਹਿਣ ਵਾਲਾ ਕਿੱਥੋਂ ਦਾ ਡਰਾਈਵਰ?
ਇਹ ਡਰਾਈਵਰ ਹੁਸ਼ਿਆਰਪੁਰ ਦਾ ਰਹਿਣ ਵਾਲਾ।